ਸਵੇਰੇ ਮੂੰਹ ਹਨੇਰੇ ਉੱਠ ਕੇ ਝਾੜੂ ਲਾਉਣਾ ਪੈ ਜਾਣਾ ਸੀ ਮਹਿੰਗਾ, ਤੁਸੀਂ ਵੀ ਅੱਜ ਹੀ ਬੰਦ ਕਰੋ ਆਹ ਗਲਤੀ। ਅਕਸਰ ਹੀ ਬਹੁਤ ਸਾਰੇ ਘਰਾਂ ਵਿੱਚ ਔਰਤਾਂ ਸਵੇਰੇ ਸਦੇਹਾਂ ਉੱਠ ਕੇ ਘਰ ਦੀ saaf safayi ਕਰਦੀਆਂ ਨੇ, ਪਰ ਹੁਣ ਇਸ ਤਰ੍ਹਾਂ ਕਰਨ ਵਾਲੀਆਂ ਔਰਤਾਂ ਹੋ ਜਾਓ ਸਾਵਧਾਨ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਫੁੱਲ ਝਾੜੂ ਵਿੱਚ ਇੱਕ ਸੱਪ ਕਿਵੇਂ ਲੁਕਿਆ ਬੈਠਾ ਏ। ਦਰਅਸਲ ਜਦੋਂ ਇੱਕ ਔਰਤ ਸਵੇਰੇ 5 ਵਜੇ ਉੱਠ ਕੇ ਚਾਹ ਧਰ ਕੇ ਵਿਹੜੇ ਵਿੱਚ ਝਾੜੂ ਲਗਾਉਣ ਲਈ ਝਾੜੂ ਚੱਕਦੀ ਏ ਤਾਂ ਉਸ ਨੂੰ ਝਾੜੂ ਪਹਿਲਾਂ ਨਾਲੋਂ ਭਾਰਾ ਲੱਗਦਾ ਏ। ਜਦੋਂ ਉਹ ਇਸ ਨੂੰ ਹਿਲਾਉਂਦੀ ਏ ਤਾਂ ਉਸ ਨੂੰ ਝਾੜੂ ਵਿੱਚ ਇੱਕ ਲੁਕਿਆ ਸੱਪ ਦਿਖਾਈ ਦਿੰਦਾ ਏ। ਉਹ ਝਾੜੂ ਨੂੰ ਸਿੱਟ ਕੇ ਆਪਣੇ ਘਰ ਵਾਲੇ ਨੂੰ ਜਗਾਉਂਦੀ ਹੈ ਅਤੇ ਜਦੋਂ ਉਹ ਆ ਕੇ ਦੇਖਦਾ ਹੈ ਤਾਂ ਸੱਪ ਠੰਡ ਕਾਰਨ ਅਜੇ ਵੀ ਝਾੜੂ ਵਿੱਚ ਹੀ ਲੁਕਿਆ ਬੈਠਾ ਸੀ, ਜਿਸ ਦੀ ਉਹ ਮੌਕੇ ਤੇ ਵੀਡੀਓ ਬਣਾ ਲੈਂਦਾ ਏ ਤੇ ਇਸ ਸੱਪ ਨੂੰ ਮਾਰ ਦਿੰਦਾ ਏ। ਸੋ ਅਕਸਰ ਹੀ ਠੰਡ ਤੋਂ ਬਚਣ ਲਈ ਸੱਪ ਗਰਮ ਥਾਵਾਂ ਤੇ ਲੁੱਕ ਕੇ ਬੈਠ ਜਾਂਦੇ ਨੇ। ਜੇ ਤੁਸੀਂ ਵੀ ਸਵੇਰੇ ਹਨੇਰੇ ਵਿੱਚ saaf safayi ਕਰਦੇ ਹੋ ਤਾਂ ਸਾਵਧਾਨ ਹੋ ਜਾਓ, ਨਹੀਂ ਤਾਂ ਕੋਈ ਵੀ ਭਾਣਾ ਵਾਪਰ ਸਕਦਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਹਰ ਇੱਕ ਪਰਿਵਾਰ ਤੱਕ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।